ਹੋ タル ਗੁਰ ਸੇਵੀ ਐ ਐਹ ਨਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਝਟੀ ਤੋ ਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸੰਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨੰਦਾ ਵੀਸਾ ਸਜਣ ਸਚਾ ਪਾਤਿ ਸਿਰਸਾ ਹੁ ਸਿਰਸਾ ਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨੰਦਾ ਵੀਸਾ ਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਸਤ ਗੁਰ ਤੇ ਜੋ ਮੋਹ ਫਿਰੈ ਸੇ ਬੱਦੇ ਦੁਖ ਸਹਾਂਹਿ ਫਿਰ ਫਿਰ ਮਿਲਣ ਨਾ ਪਾਈਨੀ ਜੰਮਹਿ ਤੈ ਮਰ ਜਾਹਿ ਸਤ ਗੁਰ ਤੇ ਜੋ ਮੋਹ ਫਿਰੈ ਸੇ ਬੱਦੇ ਦੁਖ ਸਹਾਂਹਿ ਫਿਰ ਫਿਰ ਮਿਲਣ ਨਾ ਪਾਈਨੀ ਜੰਮਹਿ ਤੈ ਮਰ ਜਾਹਿ सहसा रोग न छोड़ई दुख ही मह दुख पाहे; नानक नदरी बख्शले शब्द मेल मिलाहे, महल्ला महला तीजा ਜੋ ਸਤ ਗੁਰ ਤੇ ਮੋਹ ਫਿਰੇ ਤਿੰਨ ਠੌਰ ਨਾ ਠਾਉ ਜਿਉ ਛਟੜ ਘਰ ਘਰ ਫਿਰੈ ਦੋਹ ਚਾਰਣ ਬਦਨਾਉ ਨਾਨਕ ਗੁਰਮੁਖ ਬਖਸ਼ੀ ਅਹ ਸੇ ਸਤ ਗੁਰ ਮੇਲ ਮਿਲਾਓ ਪੌੜੀ ਜੋ ਸੇਵਹਿ ਸਤ ਮੂਰਾਰ ਸੇ ਭਵ ਜਲ ਤਰ ਗਇ ਜੋ ਬੋਲਹਿ ਹਰ ਹਰ ਨਾਉ ਤਿੰਨ ਜਮ ਛੱਡ ਗਿਆ ਸੇ ਦਰਗਹ ਪੈ ਦੇ ਜਾਹੀ ਜਿਨ ਹਰ ਜਪ ਲਿਆ ਹਰ ਸੇਵਹਿ ਸੇ ਪੁਰਖ ਜਿਨ ਹਰ ਤੋਦ ਮਾਇਆ ਗੁਣ ਗਾਵਾ ਪਿਆਰੇ ਨਿਤ ਗੁਰਮੁਖ ਭ੍ਰਮ ਭੋਗਿਆ ਹਰ ਸੇਵਹ ਸਿ ਪੁਰਖ ਜਿਨ ਹਰ ਤੁਧ ਮਾਇ ਗੁਣ ਗਾਵਾ ਪਿਆਰੇ ਨਿਤ ਗੁਰਮੁਖ ਭਰਾਮ ਭਉ ਗਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਸਤ ਗੁਰ ਤੇ ਜੋ ਮੋਹ ਫਿਰੈ ਸੇ ਬੱਦੇ ਦੁਖ ਸਹਾਹਿ ਫੇਰ ਫਿਰ ਮਿਲਣ ਨਾ ਪਾਇਨੀ ਜਮਹਿ ਤ ਮਰ ਜਾਹਿ ਰਾਗ ਸੋਰਠ ਕੀ ਵਾਰ ਪੌੜੀ 7 ਸਲੋਕਾਂ ਨਾਲ